ਵਾਹਿਗੁਰੂ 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 ਵਾਹਿਗੁਰੂ।
ਸਮੂਹ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਦਾਸ ਤਰਸੇਮ ਸਿੰਘ ਢਾਡੀ, ਸੁਪੁੱਤਰ ਸਵਰਗਵਾਸ ਢਾਡੀ ਰਣਜੀਤ ਸਿੰਘ ਮੌੜ ਮੰਡੀ ਵੱਲੋਂ ਬੁਲਾਈ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਇੱਕ ਅਰਜ਼ ਕਰਨ ਲੱਗਿਆ। ਪਿਛਲੇ ਸਾਲ ਚਾਰ ਨਵੰਬਰ ਦੋ ਹਜ਼ਾਰ ਤੇਈ ਨੂੰ ਮੇਰੇ ਬ੍ਰਦਰ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਇਸ ਦਾ ਸਾਰਾ ਸਰੀਰ ਹੀ ਰੁਕ ਗਿਆ ਸੀ, ਤਾਂ ਜੋ ਇਲਾਜ ਇੱਕ ਸਾਲ ਤੋਂ ਉੱਤੇ ਹੋ ਚੱਲਿਆ ਚੱਲਦੇ ਨੂੰ, ਹਾਲੇ ਤੱਕ ਰਿਕਵਰੀ ਸਰੀਰ ਦੀ ਨਹੀਂ ਹੋਈ। ਤੇ ਡਾਕਟਰ ਸਾਹਿਬ ਨੇ ਲੰਮਾ ਸਮਾਂ ਦੱਸਿਆ ਵੀ ਇਲਾਜ ਚੱਲਣਾ ਹੈ, ਨਾ ਕੋਈ ਸਮਾਂ ਦੱਸ ਰਹੇ ਨੇ। ਤੇ ਸ- ਅਸੀਂ ਪਹਿਲਾਂ ਵੀ ਇੱਕ ਸਮਾਗਮਾਂ ਦੀ ਮੰਗ ਕੀਤੀ ਸੀ, ਸਾਨੂੰ ਸਮਾਗਮ ਸੰਗਤ ਨੇ ਦੇ ਕੇ ਨਵਾਜਿਆ ਸੀ। ਅੱਜ ਵੀ ਮੈਂ ਸੰਗਤਾਂ ਦੇ ਚਰਨਾਂ ਦੇ ਵਿੱਚ ਅਰਜ਼ ਕਰਦਾ ਵੀ ਸਾਨੂੰ ਢਾਡੀ ਸਮਾਗਮ, ਗੁਰਮਤਿ ਸਮਾਗਮ, ਨਗਰ ਕੀਰਤਨ ਸਾਨੂੰ ਦਿੱਤੇ ਜਾਣ, ਤਾਂ ਜੋ ਅਸੀਂ ਬੱਚੇ ਦਾ ਇਲਾਜ ਜਾਰੀ ਰੱਖ ਸਕੀਏ। ਸਾਡੀ ਅਰਜ਼ ਇੰਨੀ ਕੁ ਹੈ, ਕਿਉਂਕਿ ਪਹਿਲਾਂ ਵੀ ਸਾਨੂੰ ਸਿੱਖ ਸੰਗਤਾਂ ਨੇ ਸਮਾਗਮ ਦੇ ਕੇ ਨਵਾਜਿਆ ਸੀ। ਅਸੀਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਵੀ ਦੁਬਾਰਾ ਅਸੀਂ ਬੇਨਤੀ, ਅਰਜ਼, ਅਰਜ਼ੋਈ ਕਰਦੇ ਹਾਂ ਸਿੱਖ ਸੰਗਤਾਂ ਦੇ ਚਰਨਾਂ ਦੇ ਵਿੱਚ, ਸਾਨੂੰ ਵੱਧ ਤੋਂ ਵੱਧ ਢਾਡੀ ਸਮਾਗਮ ਦਿੱਤੇ ਜਾਣ, ਤਾਂ ਜੋ ਅਸੀਂ ਬੱਚੇ ਦਾ ਇਲਾਜ ਜਾਰੀ ਰੱਖ ਸਕੀਏ। ਬਿਲਕੁਲ ਹੀ ਪੈਰਾਲਾਈਜ਼, ਸਿਰਫ ਗਰਦਨ ਹੀ ਕੰਮ ਕਰਦੀ ਹੈ ਬੱਚੇ ਦੀ, ਤੇ ਹੋਰ ਕੁਝ ਕੋਈ ਅੰਗ ਪੈਰ ਕੰਮ ਨਹੀਂ ਕਰਦਾ। ਸਾਰਾ ਸਰੀਰ ਇੱਥੋਂ ਥੱਲੋਂ ਇੱਥੋਂ ਥੱਲੇ ਕੋਈ ਕੰਮ ਨਹੀਂ ਕਰਦਾ। ਸਿੱਖ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਅਰਜ਼ੋਈ ਹੈ ਕਿ ਸਾਨੂੰ ਵੱਧ ਤੋਂ ਵੱਧ ਢਾਡੀ ਸਮਾਗਮ ਦਿੱਤੇ ਜਾਣ। ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਸੰਗਤ ਦੇ। ਪਹਿਲਾਂ ਵੀ ਸੰਗਤ ਨੇ ਬਹੁਤ ਸਮਾਗਮ ਦੇ ਕੇ ਸਾਨੂੰ ਨਾਲ ਹੱਥ ਰੱਖਿਆ ਸੰਗਤ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।